ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ। ਹਰਿ ਹਰਿ ਉਤਮ ਨਾਮ ਹੈ, ਜਿਨੇ ਸਿਰਿਆ ਸਭ ਕੋਇ ਜੀਉ। ਹਰਿ ਜੀ ਸਭੇ ਪ੍ਰਤਿਪਾਲਦਾ, ਘਟਿ ਘਟਿ ਰਮਈਆ ਸੋਇ। ਸੋ ਹਰਿ ਸਦਾ ਧਿਆਈਐ, ਤਿਸ ਬਿਨੁ ਅਵਰ ਨ ਕੋਇ। ਜੋ ਮੋਹਿ ਮਾਇਆ ਚਿਤ ਲਾਇ ਦੇ, ਸੇ ਛੋੜੇ ਚੱਲੇ ਦੁਖ ਰੋਇ। ਜਨ ਨਾਨਕ ਨਾਮ ਧਿਆਇਆ, ਹਰਿ ਅੰਤੇ ਸਖਾਈ ਹੋਏ। ਮੈਂ ਹਰਿ ਬਿਨੁ ਅਵਰ ਨ ਕੋਇ। ਹਰਿ ਗੁਰ ਸਰਣਾਈ ਪਾਈਐ ਵਣਜਾਰਿਆ ਮਿੱਤਰਾ, ਵਡ ਭਾਗੇ ਪ੍ਰਾਪਤ ਹੋਏ। ਰਹਾਉ। ਸੰਤ ਜਨਾ ਵਿਣੁ ਪਾਈਆ, ਹਰਿ ਕਿਨੈ ਨ ਪਾਇਆ ਨਾਉ। ਵਿੱਚ ਹਉਮੈ ਕਰਮ ਕਮਾਵਦੇ, ਜਿਉ ਵੇਸਵਾ ਪੁੱਤ ਨਿਨਾਉ। ਪਿਤਾ ਜਾਤੇ ਤਾ ਹੋਈਐ, ਗੁਰ ਤੁਠਾ ਕਰੇ ਪਸਾਉ। ਵਡ ਭਾਗੀ ਗੁਰ ਪਾਇਆ, ਹਰਿ ਅਹਨਿਸ ਲੱਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ, ਹਰਿ ਕੀਰਤ ਕਰਮ ਕਮਾਉ। ਮਨ ਹਰਿ ਹਰਿ ਲੱਗਾ ਚਾਉ। ਗੁਰ ਪੂਰੈ ਨਾਮ ਦ੍ਰਿੜਾਇਆ, ਹਰਿ ਮਿਲਿਆ ਹਰਿ ਪ੍ਰਭ ਨਾਉ। ਰਹਾਉ। ਜਬ ਲਗ ਜੋਬਨ ਸਾਸੁ ਹੈ, ਤਬ ਲਗ ਨਾਮ ਧਿਆਏ। ਚਲਦਿਆ ਨਾਲੇ ਹਰਿ ਚਲਸੀ, ਹਰਿ ਅੰਤੇ ਲਏ ਛਡਾਏ। ਹਉ ਬਲਿਹਾਰੀ ਤਿਨ ਕਉ, ਜਿਨ ਹਰਿ ਮਨ ਵੁਠਾਏ। ਜਿਨੀ ਹਰਿ ਹਰਿ ਨਾਮ ਨ ਚੇਤਿਓ, ਸੇ ਅੰਤੇ ਗਏ ਪਛੁਤਾਏ। ਧੁਰ ਮਸਤਕ ਹਰਿ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਏ। ਮਨ ਹਰਿ ਹਰਿ ਪ੍ਰੀਤ ਲਗਾਏ। ਵਡਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲਗਾਏ। ਰਹਾਉ। ਹਰਿ ਆਪੇ ਆਪ ਉਪਾਇਦਾ, ਹਰਿ ਆਪੇ ਦੇਵੈ ਲੇ। ਹਰਿ ਆਪੇ ਭਰਮੇ ਭੁਲਾਇਦਾ, ਹਰਿ ਆਪੇ ਹੀ ਮਤਿ ਦੇ। ਗੁਰਮੁਖਾ ਮਨ ਪਰਗਾਸੁ ਹੈ, ਸੇ ਵਿਰਲੇ ਕੇਈ ਕੇ। ਹਉ ਬਲਿਹਾਰੀ ਤਿਨ ਕਉ, ਜਿਨ ਹਰਿ ਪਾਇਆ ਗੁਰਮਤੇ। ਜਨ ਨਾਨਕ ਕਮਲ ਪਰਗਾਸਿਆ, ਮਨ ਹਰਿ ਹਰਿ ਵੁਠੜਾ ਹੇ। ਮਨ ਹਰਿ ਹਰਿ ਜਪਨ ਕਰੇ, ਹਰਿ ਗੁਰ ਸਰਣਾਈ ਭਜ ਪਉ ਜਿੰਦੂ, ਸਭ ਕਿਲਵਿਖ ਦੁਖ ਪਰਹਰੇ। ਰਹਾਉ। ਘਟਿ ਘਟਿ ਰਮਈਆ ਮਨ ਵਸੈ, ਕਿਉ ਪਾਈਐ ਕੇਤੁ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰਿ ਆਏ ਵਸੈ ਮਨ ਚਿੱਤੇ। ਮੈਂ ਧਰ ਨਾਮ ਆਧਾਰ ਹੈ, ਹਰਿ ਨਾਮੈ ਤੇ ਗਤਿ ਮਤੇ। ਮੈਂ ਹਰਿ ਹਰਿ ਨਾਮ ਵਿਸਾਹੁ ਹੈ, ਹਰਿ ਨਾਮੇ ਹੀ ਜਾਤੇ ਪਾਤੇ। ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰਿ ਰੰਗ ਰਤੇ। ਹਰਿ ਧਿਆਵ ਹੋ ਹਰਿ ਪ੍ਰਭੂ ਸਤੇ, ਗੁਰ ਬਚਨੀ ਹਰਿ ਪ੍ਰਭੂ ਜਾਣਿਆ। ਸਭ ਹਰਿ ਪ੍ਰਭੂ ਤੇ ਉਤਪਤੇ। ਰਹਾਉ। ਜਿਨ ਕਾ ਪੂਰਬ ਲਿਖਿਆ, ਸੇ ਆਏ ਮਿਲੇ ਗੁਰ ਪਾਸੇ। ਸੇਵਕ ਭਾਏ ਵਣਜਾਰਿਆ ਮਿੱਤਰਾ, ਗੁਰ ਹਰਿ ਹਰਿ ਨਾਮ ਪ੍ਰਗਾਸੇ। ਧੰਨ ਧੰਨ ਵਣਜ ਵਾਪਾਰੀਆ, ਜਿਨ ਵਖਰ ਲੱਦਿਅੜਾ ਹਰਿ ਰਾਸੇ। ਗੁਰਮੁਖਾ ਦਰ ਮੁਖ ਉਜਲੇ, ਸੇ ਆਏ ਮਿਲੇ ਹਰਿ ਪਾਸੇ। ਜਨ ਨਾਨਕ ਗੁਰ ਤਿਨ ਪਾਇਆ, ਜਿਨਾ ਆਪੇ ਤੁਠਾ ਗੁਣ ਤਾਸੇ। ਹਰਿ ਧਿਆਵ ਹੋ ਸਾਸੇ ਗਿਰਾਸੇ। ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾ, ਹਰਿ ਨਾਮ ਜਿਨਾ ਰਹਿ ਰਾਸੇ। ਰਹਾਉ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ। ਸ਼ਲੋਕਾ ਨਾਲੇ। ਸ਼ਲੋਕ ਮਹੱਲਾ ਤੀਜਾ। ਰਾਗਾ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ। ਸਦਾ ਹਰਿ ਸੱਚ ਮਨ ਵਸੈ, ਨਿਹਚਲ ਮਤਿ ਅਪਾਰ। ਰਤਨ ਅਮੋਲਕ ਪਾਇਆ, ਗੁਰ ਕਾ ਸ਼ਬਦ ਵਿਚਾਰ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਨਾਨਕ ਸੱਚੈ ਸਤਿਗੁਰ ਸੇਵਿਐ, ਸਦਾ ਸੱਚ ਵਾਪਾਰ। ਮਹੱਲਾ ਤੀਜਾ। ਹੋਰ ਬਿਰਹਾ ਸਭ ਧਾਤੁ ਹੈ, ਜਬ ਲਗ ਸਾਹਿਬ ਪ੍ਰੀਤ ਨ ਹੋਏ। ਇਹੋ ਮਨ ਮਾਇਆ ਮੋਹਿਆ, ਵੇਖਣ ਸੁਣਨ ਨ ਹੋਏ। ਸਹ ਦੇਖੇ ਬਿਨ ਪ੍ਰੀਤ ਨ ਊਪਜੈ, ਅੰਧਾ ਕਿਆ ਕਰੇ। ਨਾਨਕ ਜਿਹਨੇ ਅੱਖੀ ਲੀਤੀਆ, ਸੋਈ ਸੱਚਾ ਦੇ। ਪੌੜੀ। ਹਰਿ ਇੱਕੋ ਕਰਤਾ ਏਕੋ, ਇੱਕੋ ਦੀਬਾਣੁ ਹਰਿ। ਹਰਿ ਇਕ ਸੈਦਾ ਹੈ ਅਮਰ, ਇੱਕੋ ਹਰਿ ਚਿਤ ਧਰੇ। ਹਰਿ ਤਿਸ ਬਿਨੁ ਕੋਈ ਨਾਹਿ, ਡਰ ਭ੍ਰਮ ਭਉ ਦੂਰ ਕਰੇ। ਹਰਿ ਤਿਸੈ ਨੂੰ ਸਾਲਾਹੇ, ਜੇ ਤੁਧ ਰਖੈ ਬਾਹਰ ਕਰੇ। ਹਰਿ ਜਿਸਨੋ ਹੋਏ ਦਇਆਲੁ, ਸੋ ਹਰਿ ਜਪੇ ਭਉ ਬਿਖਮ ਤਰੇ। ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆ, ਕਿਆ ਚੱਲੈ ਤਿਸ ਨਾਲੇ। ਇਕ ਜਾਗੰਦੇ ਨਾ ਲਹੰਨੇ, ਇਕ ਨਾ ਸੁੱਤਿਆ ਦੇ ਉਠਾਲੇ। ਮਹੱਲਾ ਪਹਿਲਾ। ਸਿਦਕ ਸਬੂਰੀ ਸਾਧਿਕਾ, ਸਬਰ ਤੋਸਾ ਮਲਾਇਕਾਂ। ਦੀਦਾਰ ਪੂਰੇ ਪਾਇਸਾ, ਥਾਉ ਨਾਹੀ ਖਾਇ ਕਾ। ਪੌੜੀ। ਸਭ ਆਪੇ ਤੁਧ ਉਪਾਇ ਕੈ, ਆਪੇ ਕਾਰੈ ਲਾਈ। ਤੂੰ ਆਪੇ ਵੇਖੇ ਵਿਗਸਦਾ, ਆਪਣੀ ਵਡਿਆਈ। ਹਰਿ ਤੁਧ ਹੋ ਬਾਹਰ ਕਿਛੁ ਨਾਹੀ, ਤੂੰ ਸੱਚਾ ਸਾਈ। ਤੂੰ ਆਪੇ ਆਪੇ ਵਰਤਦਾ ਸਭਨੀ ਹੀ ਥਾਈ। ਹਰਿ ਤਿਸੈ ਧਿਆਵ ਸੰਤ ਜਨ ਜੋ ਲਏ ਛਡਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।